ਜਲ ਮਲ ਕਾਇਆ ਮਾਂਜੀਐ ਭਾਈ, ਭੀ ਮੈਲਾ ਤਨ ਹੋਏ। ਭਾਈ ਪਾਣੀ ਦੇ ਨਾਲ ਮਲ ਕੇ ਸਰੀਰ ਨੂੰ ਜਿੰਨਾ ਮਰਜ਼ੀ ਮਾਂਜ ਲਓ, ਜਲ ਮਲ, ਜਲ ਦੇ ਨਾਲ ਮਲ ਕੇ ਰਗੜ ਰਗੜ ਕੇ ਸੌਖਾ ਹੋ ਗਿਆ। ਕਾਇਆ ਨੂੰ ਕਹਿੰਦੇ ਜਿੰਨਾ ਮਰਜ਼ੀ ਮਾਂਜ ਲਓ, ਜਲ ਮਲ ਕਾਇਆ ਮਾਂਜੀਐ ਭਾਈ, ਭੀ ਮੈਲਾ ਤਨ ਹੋਏ।
ਤਨ ਹੋਏ।
ਇਹ ਫਿਰ ਵੀ ਮੈਲਾ ਹੋ ਜਾਂਦਾ ਹੈ। ਇਸ ਕਰਕੇ ਕੀ ਕਰੀਏ? ਕਹਿੰਦੇ ਗਿਆਨ ਮਹਾਰਸ ਨਹਾਈਐ ਭਾਈ। ਠੀਕ ਹੈ, ਬਾਹਰੀ ਇਸ਼ਨਾਨ ਕਰ ਲਿਆ ਆਪਾਂ ਕਰਦੇ ਹਾਂ, ਸਰੀਰ ਦੀ ਲੋੜ ਹੈ, ਪਰ ਕਹਿੰਦੇ ਅਸਲ ਇਸ਼ਨਾਨ ਕੀ ਹੈ? ਗਿਆਨ ਦਾ ਇਸ਼ਨਾਨ ਕਰਿਆ ਕਰੋ ਭਾਈ। ਆਪਾਂ ਨੂੰ ਗੁਰੂ ਜੀ ਕਹਿੰਦੇ, ਸਾਰਿਆਂ ਨੂੰ ਭਾਈ ਕਹਿ ਕੇ ਬੁਲਾਤਾ ਨਾ, ਸਾਰਿਆਂ ਨੂੰ ਭੈਣ ਹੈ ਚਾਹੇ ਭਾਈ, ਸਾਰਿਆਂ ਨੂੰ ਇਕੱਠਾ ਸੰਬੋਧਨ ਹੋ ਜਾਂਦਾ। ਸੋ ਕਹਿੰਦੇ ਗਿਆਨ ਮਹਾਰਸ ਨਹਾਈਐ ਭਾਈ। ਗੁਰੂ ਦੇ ਪਿਆਰ ਨੂੰ ਮਹਿਸੂਸ ਕਰਿਆ ਕਰੋ ਜਦੋਂ ਕਹਿੰਦੇ ਆ ਵੀ ਨਹਾਈਐ ਭਾਈ, ਵੀ ਆਪਾਂ ਨੂੰ ਕਹਿ ਰਹੇ ਨੇ, ਪੂਰੇ ਧਿਆਨ ਨਾਲ ਸੁਣਿਆ ਕਰੋ। ਕਹਤਾ ਨਾ ਗੁਰੂ ਜੀ ਨੇ ਸਤਸੰਗੀਆਂ ਨੂੰ ਵੀ ਭਾਈ ਗਿਆਨ ਨਾਲ ਇਸ਼ਨਾਨ ਕਰਿਆ ਕਰੋ ਭਾਈ। ਫਿਰ ਪੜੋ ਗਿਆਨ ਮਹਾਰਸ ਨਹਾਈਐ ਭਾਈ, ਫਿਰ ਕੀ ਹੋ? ਮਨ ਤਨ ਨਿਰਮਲ ਹੋਏ।
ਨਿਰਮਲ ਹੋਏ।
ਫਿਰ ਤੁਹਾਡਾ ਮਨ ਤੇ ਤਨ ਦੋਨੇ ਪਵਿੱਤਰ ਹੋ ਜਾਣਗੇ। ਜਿਸ ਸਰੀਰ ਵਿਚਲਾ ਮਨ ਪਵਿੱਤਰ ਹੈ, ਉਹ ਸਰੀਰ ਵੀ ਪਵਿੱਤਰ ਹੈ। ਮਨ ਤੋਂ ਵਿਕਾਰਾਂ ਦੀ ਮੈਲ ਲਹਿ ਗਈ ਤੇ ਸਰੀਰ ਤੋਂ ਵੀ ਵਿਕਾਰਾਂ ਦੀ ਮੈਲ ਲਹਿ ਗਈ। ਭਾਵ ਅੱਖਾਂ ਵਿੱਚ ਹੁਣ ਮੈਲ ਨਹੀਂ ਰਹੀ, ਅੱਖਾਂ ਬੁਰਾ ਨਹੀਂ ਵੇਖਦੀਆਂ, ਸਮਝ ਗਏ ਨਾ ਮੈਲ। ਕੰਨਾਂ ਵਿੱਚ ਮੈਲ ਨਹੀਂ ਹੁਣ ਰਹੀ, ਕੰਨ ਗੰਦਾ ਗੰਦ ਨਹੀਂ, ਜਿੰਨੀ ਦੇਰ ਕੰਨਾਂ 'ਚ ਮੈਲ ਹੈ, ਗੰਦ ਨੂੰ ਗੰਦ ਚੰਗਾ ਲੱਗਦਾ ਹੈ, ਗੰਦੇ ਕੰਨਾਂ ਨੂੰ ਗੰਦੇ ਗੀਤ ਚੰਗੇ ਲੱਗਦੇ ਹੈ। ਨੋਟ ਕਰ ਲਿਓ, ਜਿਹਨੂੰ ਵੀ ਗੰਦੇ ਗੀਤ ਚੰਗੇ ਲੱਗਦੇ ਆ, ਨੌਜਵਾਨ ਵੀਰ ਵੀ ਸੁਣ ਲਿਓ, ਪੁੱਤਰ ਸੁਣ ਲਿਓ, ਸਾਡੇ ਧੀਆਂ ਸੁਣ ਲਿਓ, ਜੇ ਗੰਦੇ ਗੀਤ ਚੰਗੇ ਲੱਗਦੇ ਇਹਦਾ ਮਤਲਬ ਤੁਹਾਡੇ ਕੰਨ ਗੰਦੇ ਹੈ, ਮੈਲ ਨੂੰ ਮੈਲ ਚੰਗੀ ਲੱਗਦੀ ਹੈ। ਤੇ ਜੇ ਗੰਦੇ ਗੀਤ ਚੰਗੇ ਲੱਗਣੋਂ ਹਟ ਕੇ ਤੇ ਬਾਣੀ ਸੁਣਨੀ ਪਿਆਰੀ ਲੱਗਣ ਲੱਗ ਗਈ, ਸਮਝ ਲਾ ਕੰਨ ਕਹਿ ਦਿਓ ਪਵਿੱਤਰ ਹੋ ਗਏ, ਨਿਕਲ ਗਈ ਕੰਨਾਂ ਦੀ ਮੈਲ। ਇੱਕ ਬਾਹਰੀ ਮੈਲ ਹੁੰਦੀ ਹੈ, ਉਹ ਵੱਖਰਾ ਵਿਸ਼ਾ, ਚਲੋ ਉਹ ਤਾਂ ਆਪਾਂ ਕਈ ਲੂੰ ਡੱਕੇ ਤੇ ਲੂੰ ਲਪੇਟ ਕੇ ਕਰ ਲੈਣੇ 6 ਮਹੀਨਿਆਂ ਤੋਂ, ਉਹ ਤਾਂ ਵੱਖਰੀ ਗੱਲ ਹੈ ਸਰੀਰ ਦੀ। ਅਸਲ 'ਚ ਕੰਨ ਪਵਿੱਤਰ ਕਦੋਂ ਹੁੰਦੇ ਆ? ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਵੀ ਇਦਾਂ ਜਿਸ ਵੇਲੇ ਕੰਨ ਪਵਿੱਤਰ ਹੋ ਗਏ, ਉਹਨਾਂ ਨੂੰ ਤਾਂ ਹੁਣ ਮਾੜਾ ਚੰਗੇ ਨਹੀਂ ਲੱਗਦੇ ਮਾੜੇ ਵਚਨ। ਉਹ ਤਾਂ ਦੁਨਿਆਵੀ ਗੱਲਾਂ ਵੱਲੋਂ, ਬਕਵਾਸ ਵੱਲੋਂ ਤਾਂ ਕੰਨ ਬੋਲੇ ਹੀ ਹੋ ਜਾਂਦੇ ਵੀ ਸਾਨੂੰ ਨਹੀਂ ਭਾਈ ਸੁਣਦਾ ਕੀ ਕਹਿਣਾ ਤੁਸੀਂ। ਉਹ ਦੁਨੀਆ ਕੰਨੀ ਕੰਨ ਹੀ ਨਹੀਂ ਕਰਦੇ, ਉਹ ਕੰਨ ਰੱਖਦੇ ਨੇ ਗੁਰੂ ਵੱਲ ਵੀ ਗੁਰੂ ਸਾਹਿਬ ਕੀ ਕਹਿੰਦੇ ਆ, ਪੂਰਾ ਧਿਆਨ ਲਾ ਕੇ ਸੁਣਦੇ ਆ। ਤੇ ਦੁਨੀਆ ਦੇ ਬਕਵਾਸ ਕੰਨੀ ਉਹ ਤਾਂ ਬੋਲੇ ਹੀ ਹੋ ਜਾਂਦੇ ਆ ਰੱਬ ਦੇ ਪਿਆਰੇ, ਬੋਲੇ ਬਹਿਰਾ ਹੁਆ ਕੰਨ, ਕੰਨਾਂ ਤੋਂ ਬੋਲੇ ਹੀ ਹੋ ਜਾਂਦਾ ਰੱਬ ਦਾ ਪਿਆਰਾ। ਆਮ ਦੁਨੀਆ ਜਿਹੜੀ, ਇਹਦਾ ਸਾਰਾ ਧਿਆਨ ਹੀ ਲੋਕਾਂ ਕੰਨੀ ਹੁੰਦਾ ਵੀ ਲੋਕ ਕੀ ਕਹਿੰਦੇ ਆ, ਕਿੱਡੀ ਬਿਮਾਰੀ ਹੈ।
ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ? ਇਹਨਾਂ ਗੱਲਾਂ ਨੇ ਤਾਂ ਮਾਰ ਛੱਡੀ ਹੈ ਦੁਨੀਆ। ਲੋਕ ਕੀ ਕਹਿਣਗੇ, ਗਵਾਂਢੀ ਕੀ ਕਹਿਣਗੇ, ਬਰਾਦਰੀ ਕੀ ਕਹੂ, ਪਿੰਡ ਵਾਲੇ ਕੀ ਕਹੂ। ਇਹ ਲੋਕ ਕੀ ਕਹਿਣਗੇ ਦੀ ਬਿਮਾਰੀ ਵਿੱਚ ਹੀ ਅੱਡੀ ਚੱਕ ਫਾਹਾ ਲਈ ਜਾਂਦਾ ਬੰਦਾ। ਅੱਡੀ ਚੱਕ ਫਾਹਾ ਸਮਝਦੇ ਕੀ ਹੁੰਦਾ? ਆਮਦਨ ਤੋਂ ਵੱਧ ਖਰਚ ਕਰਨਾ। ਕੀ ਕਹਿਣਗੇ ਲੋਕ, ਨੱਕ ਨਹੀਂ ਰਹਿਣਾ, ਕੀ ਕਹਿਣਗੇ। ਸੋ ਇਦਾਂ ਭਾਵ ਕਿ ਇਦਾਂ ਹੀ ਮਨੁੱਖ ਫਾਹੇ ਲਈ ਜਾਂਦਾ ਹੈ, ਕਿਉਂਕਿ ਕੰਨ ਲੋਕਾਂ ਕੰਨੀ ਹੈ। ਜਦੋਂ ਕੰਨ ਲੋਕਾਂ ਵੱਲੋਂ ਵੀ ਹਟਾ ਲਿਆ, ਲੱਚਰਵਾਦ ਕੰਨਿਓ ਵੀ ਹਟਾ ਲਿਆ, ਗੁਰੂ ਵਾਲੇ ਪਾਸੇ ਜੋੜ ਲਿਆ, ਐਨ ਜੀਵਨ ਆਨੰਦ ਬਣ ਗਿਆ। ਕੋਈ ਮਤਲਬ ਨਹੀਂ ਲੋਕ ਕੀ ਕਹਿੰਦੇ, ਮੈਂ ਸੁਣਦੇ ਹੀ ਨਹੀਂ ਮੈਨੂੰ। ਲੱਚਰਵਾਦ ਨਾ, ਇਹ ਤਾਂ ਗੰਦ ਆਪਾਂ ਖਾਂਦੇ ਹੀ ਨਹੀਂ। ਮਨ ਗੰਦ ਖਾਂਦਾ ਨਾ ਕੰਨਾਂ ਰਾਹੀਂ, ਨਾ ਪਤਾ ਨਹੀਂ ਗੰਦ। ਜਿਹੜੀਆਂ ਅੱਖਾਂ ਪਵਿੱਤਰ ਆ ਨਾ, ਅੱਖਾਂ ਗੰਦ ਖਾਣ। ਅੱਖਾਂ ਚੋਂ ਮੈਲ ਨਿਕਲ ਗਈ ਤਾਂ ਜਦੋਂ ਫਿਰ ਹੁਣ ਲੱਚਰ ਨਾਵਲ ਨਹੀਂ ਪੜ੍ਹਦਾ, ਅਸ਼ਲੀਲ ਤਸਵੀਰਾਂ ਨਹੀਂ ਵੇਖਦਾ, ਅੱਧ ਨੰਗੇ ਨਾਚ ਨਹੀਂ ਵੇਖਦਾ, ਕਿਉਂ ਕੰਨਾਂ 'ਚ ਅੱਖਾਂ 'ਚ ਮੈਲ ਹੀ ਹੈ ਨਹੀਂ ਗੀ ਹੁਣ, ਇਹਨੇ ਮੈਲਾ ਕਿੱਥੋਂ ਦੇਖਣਾ ਹੁਣ। ਐਂ ਪਵਿੱਤਰ ਹੋਣੇ ਲੱਗਾ। ਆ ਗਿਆਨ ਦਾ ਇਸ਼ਨਾਨ ਕਰਕੇ ਗੱਲ ਚੱਲੀ ਹੈ। ਅੱਖਾਂ ਜਿਹੜੀਆਂ ਪਵਿੱਤਰ ਹੋ ਗਈਆਂ, ਉਹ ਕੀ ਵੇਖਦੀਆਂ ਕਿ ਮੇਰਾ ਮਾਲਕ ਹੀ ਅਨੇਕਾਂ ਰੰਗਾਂ ਰੂਪਾਂ ਵਿੱਚ ਖੇਡ ਰਿਹਾ ਹੈ। ਕਹੈ ਨਾਨਕ ਏ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਸੋ ਉਹ ਅੱਖਾਂ ਕਦੇ ਵੀ ਐਂ ਵੇਖ ਕੇ ਲੱਚਰ ਨਾਵਲ ਨਹੀਂ ਪੜ੍ਹਦੀਆਂ, ਉਹ ਅੱਖਾਂ ਸ਼ਬਦ ਦਾ ਅੰਮ੍ਰਿਤ ਪੀਂਦੀਆਂ, ਬਾਣੀ ਦਾ ਦੇਖ ਦੇਖ ਕੇ ਬਾਣੀ ਪੜ੍ਹਦੀਆਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਨਾਲੇ ਜੀਭ ਬੋਲੀ ਜਾਂਦੀ ਹੈ, ਨਾਲੇ ਅੱਖਾਂ ਸ਼ਬਦ ਨੂੰ ਵੇਖੀ, ਅੱਖਾਂ ਰਾਹੀਂ ਵੀ ਸ਼ਬਦ ਅੰਦਰ ਜਾਈ ਜਾਂਦਾ ਹੈ, ਜੀਭ ਵੀ ਸ਼ਬਦ ਬੋਲ ਰਹੀ ਹੈ, ਜੀਭ ਬੋਲ ਰਹੀ ਹੈ, ਕੰਨ ਸੁਣੀ ਜਾਂਦੇ ਹੈ, ਕੰਨਾਂ ਰਾਹੀਂ ਵੀ ਸ਼ਬਦ ਅੰਦਰ ਜਾ ਰਿਹਾ ਹੈ, ਅੱਖਾਂ ਰਾਹੀਂ ਵੀ ਸ਼ਬਦ ਅੰਦਰ ਜਾ ਰਿਹਾ ਹੈ, ਰਸਨਾ ਤੋਂ ਵੀ ਸ਼ਬਦ ਦਾ ਉਚਾਰਨ ਹੋ ਰਿਹਾ ਹੈ। ਇੱਦਾਂ ਅੰਮ੍ਰਿਤ ਪੀਤਾ ਜਾ ਰਿਹਾ ਹੈ, ਗਿਆਨ ਅੰਮ੍ਰਿਤ। ਸੋ ਇੱਦਾਂ ਪਵਿੱਤਰ ਹੋਣਾ ਤਨ ਨੇ। ਜੀਭ ਦੇ ਵਿੱਚੋਂ ਮੈਲ ਨਿਕਲ ਗਈ, ਹੁਣ ਜੀਭ ਝੂਠ ਨਹੀਂ ਬੋਲਦੀ, ਕਿਸੇ ਨੂੰ ਗਾਲੀ ਗਲੋਚ ਮੰਦਾ ਬਚਨ ਨਹੀਂ ਬੋਲਦੀ। ਤਾੜਨਾ ਪਿਆਰ ਹੁੰਦਾ, ਤਾੜਨਾ ਮੰਦੇ ਬਚਨ ਨਹੀਂ ਹੁੰਦਾ, ਦੱਸ ਦੇਵਾਂ। ਕਈ ਭੁਲੇਖਾ ਪੈ ਜਾਂਦਾ ਨਾ ਮੰਦੇ, ਜਿਵੇਂ ਉਦਾਹਰਨ ਲੈ ਲਓ ਵੀ ਟੀਚਰ ਨੇ ਕਹਿਤਾ ਵਿਦਿਆਰਥੀ ਨੂੰ ਜਿਹੜਾ ਪੜ੍ਹਦਾ ਨਹੀਂ, ਤੇਰੇ ਗਿੱਟੇ ਛਾਂਗ ਦੂੰ ਨਾ ਕੱਲ੍ਹ ਨੂੰ ਪੜ੍ਹ ਕੇ ਆਇਆ। ਇਹ ਬੋਲ ਤਿੱਖਾ ਤਾਂ ਹੈ, ਪਰ ਇਸ ਬੋਲ ਵਿੱਚ ਵੀ ਪਿਆਰ ਛੁਪਿਆ ਹੋਇਆ ਹੈ। ਟੀਚਰ ਆਪਣੇ ਵਿਦਿਆਰਥੀ ਨੂੰ ਪਿਆਰ ਕਰਦਾ ਵੀ ਮੇਰਾ ਇਹ ਵਿਦਿਆਰਥੀ ਵੀ ਦੂਜਿਆਂ ਨਾਲ ਹੀ ਰਲ ਜੇ, ਤਾਂ ਹੀ ਤਾਂ ਪਿਆਰ ਵਿੱਚ ਤਾੜਨਾ ਕੀਤੀ ਹੈ। ਬੋਲੋ ਸਤਨਾਮ। ਸਮਝ ਗਏ ਨਾ? ਇਹ ਹੁਣ ਇਹ ਬੋਲ ਮਾੜੇ ਨਹੀਂ, ਤੇਰੇ ਗਿੱਟੇ ਛਾਂਗ ਦੂੰ ਜੇ ਨਾ ਪੜ੍ਹ ਕੇ ਆਇਆ ਕੱਲ੍ਹ ਨੂੰ ਤਾਂ।
ਹਾਂਜੀ, ਯਾਦ ਰੱਖਿਓ, ਉਸਤਾਦ ਦੀਆਂ ਝਿੜਕਾਂ ਮਾਤਾ ਪਿਤਾ ਦੇ ਲਾਡ ਤੋਂ ਵਧੀਆ ਹੁੰਦੀਆਂ। ਬੋਲੋ ਸਤਨਾਮ। ਇਹ ਦ੍ਰਿੜ ਕਰ ਲਓ, ਉਸਤਾਦ ਦੀਆਂ ਝਿੜਕਾਂ ਮਾਤਾ ਪਿਤਾ ਦੇ ਲਾਡ ਤੋਂ ਬਿਹਤਰ ਹੁੰਦੀਆਂ, ਮਾਤਾ ਪਿਤਾ ਦੀਆਂ ਟੌਫੀਆਂ ਤੋਂ ਬਿਹਤਰ ਹੁੰਦੀਆਂ। ਹਾਂਜੀ, ਇਸ ਕਰਕੇ ਚਲੋ ਤਾਂ ਵਿੱਚੋਂ ਗੱਲ ਆ ਗਈ ਨਾ। ਸੋ ਗੱਲ ਚੱਲੀ ਸੀ ਵੀ ਪਵਿੱਤਰਤਾ ਕੀ ਹੈ? ਉਹ ਅੱਖਾਂ ਪਵਿੱਤਰ ਨੇ ਜਿਨ੍ਹਾਂ ਦੇ ਵਿੱਚੋਂ ਮਾੜਾ ਭਾਵ ਹੀ ਨਿਕਲ ਗਿਆ, ਮੈਲ ਹੀ ਨਿਕਲ ਗਈ ਅੱਖਾਂ ਦੀ, ਕੰਨਾਂ ਦੀ ਮੈਲ ਹੀ ਨਿਕਲ ਗਈ ਗਿਆਨ ਸੁਣ ਸੁਣ ਕੇ। ਹੱਥ ਪਵਿੱਤਰ ਹੋ ਗਏ, ਕੋਈ ਬੁਰਾ ਕੰਮ ਨਹੀਂ ਕਰਦੇ, ਕਿਸੇ ਗਲਤ ਥਾਂ ਤੇ ਸਾਈਨ ਨਹੀਂ ਕਰਦੇ, ਕੋਈ ਮਾੜੀ ਲਿਖਤ ਨਹੀਂ ਲਿਖਦੇ, ਕੋਈ ਬੁਰਾ ਕੰਮ ਕਰਦੇ ਹੀ ਨਹੀਂ, ਹੱਥਾਂ ਦੀ ਮੈਲ ਹੀ ਨਿਕਲ ਗਈ। ਬਾਹਰੀ ਮਿੱਟੀ ਘੱਟਾ ਭਾਵੇਂ ਪੈ ਗਿਆ ਕੋਈ ਗੱਲ ਨਹੀਂ, ਜਿਹੜੇ ਹੱਥ ਬੁਰਾ ਕੰਮ ਨਹੀਂ ਕਰਦੇ ਹੱਥ ਪਵਿੱਤਰ ਹੈ। ਸਾਬਣ ਨਾਲ ਹੱਥ ਧੋ ਕੇ ਸਾਫ਼ ਤਾਂ ਹੋ ਜਾਂਦੇ, ਪਵਿੱਤਰ ਨਹੀਂ ਹੁੰਦੇ। ਫਰਕ ਦੋਨਾਂ ਚੀਜ਼ਾਂ ਸਮਝ ਲਓ। ਉਹ ਹੱਥ ਪਵਿੱਤਰ ਹੈ ਜਿਹੜੇ ਨੇਕ ਕੰਮ ਕਰਦੇ ਹੈ, ਯਾਦ ਰੱਖਿਓ। ਉਹ ਪੈਰ ਪਵਿੱਤਰ ਹੈ ਜਿਹੜੇ ਚੰਗੇ ਪਾਸੇ ਤੁਰਦੇ ਆ, ਮਾੜੇ ਪਾਸੇ ਪੈਰ ਹੀ ਨਹੀਂ ਧਰਦੇ। ਓਨੀ ਮੰਦਾ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਤੇ ਇੱਦਾਂ ਇਹ ਸਰੀਰ ਨੇ ਪਵਿੱਤਰ ਹੋਣਾ, ਹੱਥ ਪਵਿੱਤਰ ਹੋਣ, ਪੈਰ ਪਵਿੱਤਰ ਹੋਣ, ਅੱਖਾਂ, ਜੀਭ, ਕੰਨ, ਇਹ ਪਵਿੱਤਰਤਾ ਗਿਆਨ ਰਾਹੀਂ ਆਉਂਦੀ ਹੈ। ਜਦੋਂ ਮਨ ਪਵਿੱਤਰ ਹੋ ਗਿਆ, ਮਨ ਦੀ ਮੈਲ ਨਿਕਲ ਗਈ, ਵਾਰੀ ਵਾਰੀ ਯਾਦ ਰੱਖਿਓ, ਫਿਰ ਅੱਖਾਂ ਦੀ ਮੈਲ ਵੀ ਨਿਕਲ ਗਈ, ਕੰਨਾਂ ਦੀ ਮੈਲ ਵੀ ਨਿਕਲ ਗਈ, ਜੀਭ ਦੀ ਮੈਲ ਵੀ ਨਿਕਲ ਗਈ, ਹੱਥਾਂ ਦੀ ਮੈਲ ਵੀ ਨਿਕਲ ਗਈ, ਪੈਰਾਂ ਦੀ ਮੈਲ ਵੀ, ਸੋਚ ਦੇ ਵਿੱਚੋਂ ਵੀ ਮੈਲ ਨਿਕਲ ਗਈ, ਗੰਦੇ ਖਿਆਲ ਹੀ ਖਤਮ ਹੋ ਗਏ। ਵੀ ਬੁਰਾ ਕੰਮ ਤਾਂ ਕੀ ਕਰਨਾ ਹੈ, ਮਾੜਾ ਤਾਂ ਫੁਰਨਾ ਵੀ ਆਉਣੋਂ ਹਟ ਗਿਆ, ਸੋਚ ਚੋਂ ਹੀ ਮੈਲ ਨਿਕਲ ਗਈ।